ਯਾਰ ਬੱਚੋਂ
ਤੂੰ ਆ ਬੱਕਰੀ ਕੱਢ ਇਧਰ ਯਾਰ।
ਬੰਦਾ ਉਹ ਉਹ ਲੈਣੀ ਹੈ ਸਾਰੇ ਕੋ ਨਫਾ ਪਰ ਕੋਈ ਯਾਰ ਆ।
ਓ ਖਰਚਾ ਗਵਾਰੂ ਇਹਦਾ ਕਰ, ਉਹਨਾਂ ਕਰ ਇਹਨੂੰ, ਬੱਕਰੀ ਨੂੰ ਫੜ ਲੈ ਬਾਬਾ।
ਚੱਲ ਸ਼ਾਂਤੀ ਕਰੋ।
ਯਾਰ ਫੜ ਦੇ ਨਾ ਦੰਦ ਯਾਰ।
ਦੰਦ ਦੇਖ।
ਦੰਦ ਦੇਖ
ਬੱਚਾ ਨੂੰ ਲੈ ਜਾਣਾ।
ਗਾਹਕ ਨੂੰ ਤੜਕੇ ਨਹੀਂ ਹੋ ਤੁਸੀਂ। ਜਿਹੜੀ ਚੀਜ਼ ਹੈ ਉਹਦੇ ਘਰੇ ਰੱਖਣੀ ਹੈ, ਗਾਹਾਂ ਨਹੀਂ ਵੇਚਣੀ।
ਨਹੀਂ ਜੋ ਜੀ ਮੰਗਦਾ ਉਹ ਤੂੰ 12 13 15 ਉਹ ਤਾਂ ਵਿਖਾਈ ਸੀ, ਤਾਂ ਵਿਖਾਈ ਸੀ।
ਉਹ ਵਿਚਾਰੇ ਗਰੀਬ ਓਏ, ਇੰਆਂ ਜੇ ਵੀ ਬਹੁਤ ਮਿਲਦੀਆਂ ਨੇ ਵੀਰੇ।
ਯਾਰ ਅਸੀਂ ਤਾਂ ਵੇਚਣੀ ਆ ਵੇਖ ਗੱਲ।
ਭਾਈ ਕੱਚੀਆਂ ਗੱਲਾਂ ਨਹੀਂ ਕਰਦੇ।
ਹਾਂਜੀ।
ਰੁਪਈਆ 18,000 ਦਿੰਨੇ ਆ।
ਠੀਕ ਹੈ ਜੀ, ਕੋਈ ਗੁੱਸਾ ਨਹੀਂ, ਭਾਵੇਂ 15 ਲਾ ਦੇ, ਜਿੰਨੇ ਦਾ ਮਾਲ ਲੈ ਜਾ।
ਮਾਲ ਦਾ ਮੁੱਲ ਲਾਇਆ ਤੈਨੂੰ, ਉਹਨਾਂ ਦੇ ਬਿਨਾਂ ਪੁੱਛ।
ਮੇਰਾ ਹੱਕ, ਮੇਰਾ ਗੱਲ ਸੁਣ ਮੇਰੇ ਨਹੀਂ ਰਾਜੂ, ਮੇਰਾ ਹੱਕ ਦਵਾ ਨਾ ਤੇ ਉਹਨਾਂ ਦਾ ਮੈਨੂੰ ਦੇ ਨਾ, ਜਿੰਨੀ ਦੀ ਚੀਜ਼ ਆ ਬੱਕਰੀ ਲੈ ਜਾ।
ਫਿਰ ਤਾਂ 30 ਮੰਗਿਆ ਮਾਈ, ਮੈਂ 18 ਲਾਤਾ ਆਪਦੀ ਮਰਜ਼ੀ ਤੋਂ। ਇਹਨਾਂ ਨੇ ਵੀ ਇੰਨੀ ਕੁ ਗੁੰਜਾਇਸ਼ ਹੈ।
ਚਲੋ ਕੋਈ ਗੱਲ ਨਹੀਂ।
ਹੁਣ ਦੱਸ ਕੀ ਕਰਾਂ ਭਾਈ?
26,000 ਦੀ ਦੇਊਂਗਾ ਬੱਕਰੀ, ਲੈ ਜਾਣੀ ਤੇ ਪੁੱਤ ਬੱਕਰੀ ਲੈ ਜਾ, ਲਿਖ ਕੇ ਦੇਊਂਗਾ ਬੱਕਰੀ ਦੋ ਬੱਚੇ ਦੇਊਗੀ ਸਿਰੇ ਦੇ ਜਾਵਾਂ।
ਚਲੋ ਤਾਂ ਇੱਕ ਦੇਵੇ ਦੋ ਦੇ, ਇਹਨਾਂ ਦੇ ਮੁਕੱਦਰ।
ਪੱਠ ਵੇਖ ਲੈ ਨਾਲੇ ਸਾਰੀ ਮੰਡੀ ਘੁੰਮ ਕੇ।
ਇਹਨਾਂ ਦੇ ਉਹ ਸਾਈ ਕੱਢੀ ਹੋਏ।
ਬਸ ਤੇ ਉਹ ਗਰੀਬਣੀ ਹੋਵੇ ਬੇਬੇ, ਮੈਂ ਉਹਨੂੰ ਵੇਖ ਕੇ ਮੈਂ 30 ਤੋਂ ਘੱਟ, 30 ਤੋਂ ਘੱਟ ਕਿਸੇ ਤੋਂ ਪੈਸੇ ਨਹੀਂ ਮੰਗੇ।
ਤੜਕੇ ਦੀ ਫਿਰਦੀ ਆ ਵਿਚਾਰੀ ਧੁੱਪ 'ਚ ਗੇੜੇ ਦਿੰਦੀ।
ਮੈਂ ਤੈਨੂੰ ਕਹਿ ਤਾ ਉਹਦੀ ਰੂਹ ਨੂੰ ਵੀ ਮੇਰੀ ਮਾਂ ਵਰਗੀ, 26,000 ਦੀ ਪੱਠ ਲੈ ਜਾ, ਨਾ 18 ਦੀ ਨਾ 30 ਦੀ, ਸਿੱਧੀਆਂ ਗੱਲਾਂ ਮੇਰੇ ਕੋਲ।
ਉਹਨਾਂ ਨੂੰ ਨਹੀਂ ਪਤਾ ਕਾਸੇ ਦਾ ਵੀ, ਤਾਂ ਰੋਟੀ ਪਕਾ ਲਈ ਤੇ ਖਾ ਲਈ।
ਹਾਂ, ਆਹ ਜ਼ਿੰਮੇਵਾਰੀ ਦਵਾ ਦੇ ਬਸ। ਤੈਨੂੰ ਤਾਂ ਪਤਾ ਨਾ ਜਿੰਨੀ ਚੀਜ਼ ਹੈ, ਉਹਨਾਂ ਨੂੰ ਛੱਡ ਤੂੰ।
ਮੁੱਲ ਕਰਨਾ ਨਾ ਇਹ 26 ਦੀ ਵੀ ਨਹੀਂ। ਚੱਲ ਮੇਰਾ ਕੱਚਾ ਮੁੱਲ ਹੈ, 18 ਦੀ ਵੀ ਨਹੀਂ।
ਹਾਂ।
ਤੈਨੂੰ ਮਾਰਦਾ ਨਹੀਂ ਗਰੀਬ ਨੂੰ, ਨਾ ਗਰੀਬਾਂ ਨੂੰ ਉਹਨਾਂ ਨੂੰ ਮਾਰਾਂ।
ਬਸ।
ਪੂਰੀ 20,000 ਦੀ ਬੱਕਰੀ ਦੇ ਦੇ ਚੁੱਪ ਕਰਕੇ, ਫੇਰ ਜਾਈਏ।
ਜਾਓ।
ਚੱਲ ਬਾਈ, ਮਾਈ ਵੀ ਤਿਆਰ ਹੈ ਜਾਣ ਨੂੰ, ਕਹਿੰਦੀ ਆ ਜਾ ਬਾਈ।
ਜਾਓ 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 ਜਾਓ।
ਹੁਣ ਤੇਰੀ ਮਰਜ਼ੀ ਹੈ।
ਨਹੀਂ, ਮੈਂ ਚੀਜ਼ ਚੰਗੀ ਹੈ।
ਓਏ ਕਰ ਲੈ, ਦੇਖ ਲੈ।
ਪੱਠ ਚੰਗੀ ਹੈ। ਔਰ ਪਾ ਦੇ ਹੋਰ ਪਾ ਦੇ, ਉਂਗਲ ਪਾ ਮਾਰ, ਸ਼ਰਮ ਚਾਹੀਦੀ ਹੈ ਭੋਰਾ
ਆ ਬੁਲਾ ਓ ਰੇ ਓ ਰੇ ਵਾਰੂ।
ਓਏ ਆ ਕੇ ਕੀ ਆਖਿਆ ਬਰਾਜੂ ਤੈਨੂੰ ਦੱਸੀ।
ਵੀ ਕੰਜਰੋਂ ਨੂੰ।
ਓ ਰੇ ਆ।
ਆ ਜਾ ਆ ਜਾ।
ਬੱਕਰੀ ਚੰਗੀ ਕਰ ਲੈ ਪੂਰੀ ਕ੍ਰਿਸ਼ਨ। ਆ ਜਾ ਬਾਈ, 21,000 ਦੀ ਮੈਨੇ ਵੇਚਤੀ।
ਨਹੀਂ।
ਚੁੱਪ ਕਰ ਜਾ ਗਵਾਰੂ।
ਨਹੀਂ ਨਹੀਂ ਬੋਲ।
ਕਨਾਲ ਦੇ ਨਾਟੀ ਨੂੰ।
ਬੱਕਰੀ ਚੰਗੀ ਹੈ ਬਾਈ।
ਚੰਗਾ ਤੂੰ ਕਿਹੜਾ ਮਾੜਾ ਹੈ?
ਮਾੜਾ ਮੈਂ ਤੇ ਮਾੜਾ, ਇਹ ਮਾੜੀ, ਇਹ ਨਹੀਂ ਮਾੜੀ।
ਨਰਮਾ ਚੁਗਣ ਵਗ ਜਾ ਉਹਦਾ, 6 ਮਹੀਨੇ ਉਹਨਾਂ ਮੁੜੀ ਨਾ।
ਤਾਂ ਹੀ ਲਿਆ ਜੇ ਸੂਪ ਹੀ ਬੱਕਰੀ 35,000 ਤੋਂ ਲੱਗ ਹੀ ਜਾਊ ਲੋੜੀ ਦੇ ਕਰਦੇ।
ਲੋਹੜੀ ਤੋਂ ਬਾਅਦ ਆਈ ਗੁਜਰਾਤ ਚੋਂ। ਹਾਂ, ਨਰਮਾ ਚੁਗ ਉਧਰ, ਜੇ ਜ਼ਿਆਦੇ ਨਰਮਾ ਖਿੜਿਆ ਹੋਇਆ ਤਾਂ ਮੈਨੂੰ ਵੀ ਬੁਲਾ ਲਈ।
35,000 ਦੀ ਬੱਕਰੀ ਤੇ ਤਿਆਰ ਹੈ। ਤੂੰ ਤੇ ਕੀ ਕਰਨਾ ਜਾ ਕੇ ਉੱਥੇ, ਸਾਡੇ ਕੰਮ ਹੀ ਇਹ ਕਰਨੇ ਵਾਲਾ।
ਮੈਂ ਤਾਂ ਆਪ ਨਰਮਾ ਚੁਗ ਲੂੰਗਾ, ਮੈਨੂੰ ਕੀ ਹੁੰਦਾ ਹੈ? ਪਹਿਲਾਂ ਬਥੇਰਾ ਚੁਗਿਆ ਝੋਲੀਆਂ ਮੈਂ। ਹਾਂ ਦੱਸ ਦੇ ਦੇ।
ਨਹੀਂ।
ਹੋਰ ਕਰਨਾ ਕੀ ਹੈ?
25 ਦੀ ਲੈ ਜਾ।
ਕੋਈ 25 ਪੁੱਛੀ ਦੀ ਫਿਰ ਮੈਂ ਜਾਣਾ, ਫਿਰ ਤੇਰੇ ਮੁੜ ਕੇ ਆਉਂਦੇ ਵੀ ਨਹੀਂ। ਮੈਂ ਜਿਵੇਂ ਘੇਰ ਘੇਰ ਕੇ ਖੜਾ ਰੱਖੇ ਨੇ ਨਾ ਗਾਹਕ, ਕੋਈ ਖੜਾ ਨਹੀਂ ਸਕਦਾ।
ਉਹ ਤੇ ਮੈਂ ਇਹਨੂੰ ਵੇਖੋ ਪਤੰਦਰਾ ਜੀ।
ਇਹਨੂੰ ਕੀ ਦੇਖੂ ਮੈਂ, ਤੈਨੂੰ ਦੇਖੂ ਨਵੇਂ ਮੁੰਡੇ ਨੂੰ।
ਨਹੀਂ, ਮੈਨੂੰ ਕੀ ਵੇਖਣਾ, ਮੈਂ ਤਾਂ ਬੁੜਾ ਆਇਆ ਪਿਆ।
ਹਾਂ, ਮੈਂ ਆਪ ਤੇਰੇ ਵਰਗਾ ਬੁੜਾ।
ਆਹੋ। ਚੱਲ ਜਿੰਨੇ ਦਾ ਮਾਲ ਲੈ ਜਾ ਯਾਰ, ਇਹ ਵੀ ਗਰੀਬ ਹੈ, ਮੈਂ ਵੀ ਗਰੀਬ ਬੰਦਾ, ਸਿੱਧੀ ਗੱਲ ਆ, ਯਾਦ ਕਰੇਗਾ ਪੁੱਤ, ਮੇਰੇ ਕੋਲ ਤਾਂ ਸਿੱਧੀਆਂ ਗੱਲਾਂ ਹੈ।
ਬਸ ਸਾਡੇ 21।
ਜੇ ਲਿਜਾਣੀ ਹੈ 24.5 ਦੀ ਬੱਕਰੀ ਨਾ, ਤੇਰਾ ਮਾਣ ਆ, ਬਸ ਚੁੱਪ ਕਰਕੇ ਲੈ ਜਾ।
ਬਸ ਮੇਰਾ ਮਾਨ ਨਾ ਕਰੀ।
ਹਾਂ।
ਦੇਣੀ ਹੈ ਦੇ, ਨਹੀਂ ਦੇਣੀ ਨਾ ਦੇ ਯਾਰ, ਚੱਲੇ ਪੂਰੀ 22,000 ਦੀ ਦੇਣੀ ਹੈ। ਕਨਾਲ ਦੇ ਨਾਟੀ ਨੂੰ।
ਜਾਂ 23 ਦੀ, ਜਾਂ 23 ਦੀ ਲੈ ਜਾ ਬਸ।
ਨਹੀਂ।
23 ਦੀ।
ਹਾਂ।
ਬਸ ਹੁਣ ਨਾ ਬੋਲੀ।
ਬਸ ਵੇ ਮੈਂ ਚੱਲਿਆ ਨਾ।
23 ਦੀ, 23 ਦੀ ਬਸ।
ਉਹ ਕਨਾਲ ਨਾਟੀ ਭੱਜਦਾ, ਗਵਾਰੂ ਗਵਾਰੂ ਭੱਜਦਾ, ਵਾਹ ਗਵਾਰੂ ਕੋਨੀ ਖੜਦੇ, ਨਹੀਂ ਖੜਦਾ।
ਨਹੀਂ ਫਾਟੇ ਨੂੰ ਕਹੇ ਦੀ ਬਸ। ਬਸ ਲੈ ਜਾ।
ਓਏ ਆ ਜਾ ਓਏ,
ਇਹਨੂੰ ਕਹੇ ਦੀ ਬਸ।
ਬਸ ਆ ਜਾ, ਹੋਊਗੀ। ਓਏ ਬਾਈ ਦੀ ਹੋ ਗਈ, ਓਏ ਬਾਈ ਦੀ ਹੋ ਗਈ ਹੁਣ। ਕਨਾਲ ਦਾ ਕਾਜਾ ਨਹੀਂ ਭੱਜਦਾ ਯਾਰ, ਭੱਜਦਾ ਨਾ ਦੇ ਲਿਆ ਫੜਾ।
ਓਏ ਜਾਂਦਾ ਰਾ ਪਰੇ ਯਾਰ। ਚਲੋ।
ਹਾਂ, ਲੈਂਦੀ ਨਾ ਲੈਣ ਦਿੰਦੀ।
ਨਫਾ ਲੈ ਲਾ। ਉਹ 500 ਨਫਾ ਲੈ ਲਾ, ਬੱਕਰੀ ਲੈ ਜਾ, ਪੈਸੇ ਲੈ ਜਾ।
ਪੂਰੇ ਹੋ ਗਏ ਤੁਹਾਡੇ ਪੈਸੇ, ਹੁਣ ਰਕਮ ਪੂਰੀ ਹੋ ਗਈ।
ਹਾਂ। ਨਾ ਵਿਕੇ ਨਾ ਵਿਕਣ ਦੇਵੇ।
ਚਾਚੋ
ਖੜਦਾ ਯਾਰ।
ਲਓ ਵਪਾਰੀ, 500 ਦਾ ਲੋਟ ਆ ਗਿਆ ਤੇ ਲਵੇ ਆ 15 2000 ਆ ਗਿਆ, 3000,
ਕਿੰਨੇ ਆ? ਉਹ ਤਾਂ ਹੈਗਾ 500 ਫੜਾ ਦੋ। ਹਾਂ, ਤਿੰਨ ਖੜ ਜੇ ਯਾਰ ਬਾਈ।
ਖੜ ਗਏ
4000, 5000, 6, 7, 8, 9, 10, 11, 12, 13, 14, 15, 16, 17, 18, 19, 20, 21 ਹੈ ਬਾਈ।
ਖੜ ਗਏ ਬਾਈ।
ਹੋਰ ਕੱਢੋ।
ਕਾਟੋ 500।
1500 ਰੁਪਏ।
ਠੀਕ ਹੈ, ਠੀਕ ਹੈ, ਤੈਨੂੰ ਵੀ ਦੇਣਾ।
ਕਿੰਨੇ ਦੀ ਹੋਈ ਰਾਜੂ?
ਕਮਾਲ ਕਰਦੇ ਹੋ ਤੁਸੀਂ।
22.5 22.5 ਦੀ।
ਤੈਨੂੰ ਵੀ ਦੇਣਾ।
22,500 ਦੀ ਹੋਈ ਹੈ ਬੱਕਰੀ।
22.5 ਦੀ ਹੋਈ ਹੈ।
ਸਾਡੇ ਬਾਈ ਦੀ
ਹਾਂ।
ਹਾਂ,
ਇੰਨੇ ਇੰਨੇ ਤੈਨੇ ਬਾਈ ਦੀ ਕਹੇ ਸਾਡੇ ਤੂੰ ਬਾਈ ਦੇ ਬਾਈ ਦੀ ਅੰਕਲ ਦੱਸ
22.5 ਦੀ ਹੋਈ ਹੈ ਭਰਾਵਾ।
ਲੈ ਦੱਸ
ਨਾਲ ਹੈ।
22.5 ਦੀ ਹੋਈ ਹੈ।
ਨਾਲੇ ਤੂੰ ਕੀ ਜ਼ਬਾਨ ਕਰ ਰਿਹਾ ਕਿ ਤੁਸੀਂ ਕਿ ਦੂਏ ਚ ਹੀ ਖੜੇ ਹੋ?
ਆਲਾ ਪੈਸੇ ਲੈ ਜਾ ਤੂੰ, ਆਲਾ ਫੜ। ਬਾਲੀ ਨੇ ਮੈਨੂੰ ਬੋਲਣੀ ਆਉਂਦੀ ਹੈ। ਮੇਰੀ ਵੱਧ ਵੇਚਦੀ ਹੈ, ਜਾ ਭੱਜ ਇੱਥੇ ਮਰਜੀ।
ਹਾਂ ਹਾਂ, ਰਾਜੂ ਕਿੰਨੇ ਦੀ ਕੀਤੀ ਏ?
ਘੰਟਾ ਹੋ ਗਿਆ ਤੈਨੂੰ ਭੈ ਚੋਦੀ ਪੈਸੇ ਵੇਚਦੇ ਨੂੰ।
ਕਿੰਨੇ ਦੀ ਕੀਤੀ ਏ ਪਹਿਲਾਂ ਇਹਨੂੰ ਪੁੱਛ ਲੈਂਦੇ।
22.5 ਦੀ ਕਰੀ ਇਹਨੇ, 25 ਦੀ ਕਹੀ ਸੀ।
ਲੈ ਸਾਡੇ
ਕਿੰਨੇ ਸਾਢੇ ਬਾਈ ਦੀ ਕਿਹੜੀ ਹੋਈ ਏ?
ਪੁੱਛ ਨੂੰ 25.5 ਦੀ ਕਹੀ ਸੀ, 27 ਦੀ ਆਪਣੇ 30 ਮੰਗਿਆ ਜੀ, 26 ਕਹਿਦਾ, 26 ਤੋਂ ਬਾਅਦ 25 ਕਹਿਦਾ, ਮੁੜ ਕੇ 24 ਕਹਿਦਾ, ਇਹ ਤਾਂ ਯਾਰ 22.5 ਦੀ ਹੋ ਗਈ।
ਲੈ ਦੱਸ ਨਾਲੇ ਕਹਿ ਕੇ ਤੁਸੀਂ ਤਾਂ ਆਪਣੀ ਜ਼ਬਾਨੋਂ ਮੁੱਕਰ ਰਹੇ ਹੋ।
ਆਹ ਵੀਡੀਓ ਬਣੀ, ਇਹਦੇ ਵਿੱਚ ਵੇਖ ਲਓ, ਬੋਲ ਬੋਲ ਸਾਡੇ ਭਰੇ ਹੋਏ।
ਉਹ ਚੱਲ ਛੱਡ ਯਾਰ, ਤੂੰ 22,000 ਦੇ ਇਹਨੂੰ ਪੂਰੇ ਕਰ।
22,500 ਦੀ ਹੋਈ ਹੈ। ਮੈਂ ਨਹੀਂ ਬਾਈ ਬਾਈ ਦੀ
ਦੇ ਦੇ 500 ਦੇ ਦੇ।
ਓਏ ਹੋਰ ਕੱਢ, ਤੂੰ ਲੁਕੋ ਨਾ ਕਾਹਨੂੰ ਐ।
ਓ ਯਾਰ ਬਾਈ ਜੇਰ ਹੋਈ ਹੈ ਗੱਲ ਤੁਹਾਡੀ
ਸਾਢੇ ਬਾਈ ਦੀ ਹੋਈ ਹੈ ਬਾਈ,
500 ਸਾਈ
ਫਿਰ ਸਾਡੇ ਬਾਈ ਜਵਾਨ ਵੀ ਤੁਸੀਂ ਵੀ ਸਾਡੇ ਬਾਈ
ਸਾਢੇ ਬਾਈ ਦੀ। ਹਾਂ, ਕਰੀ ਇਹਨੇ ਸਾਢੇ ਬਾਈ।
ਸਾਢੇ ਬਾਈ ਦੀ ਹੋਈ ਹੈਗੀ।
ਫਿਰ ਸਾਡੇ ਬਾਈ ਦੇ ਦੇ। ਮੈਂ ਕਿੱਥੇ
ਬਾਈ ਦੀ ਬਾਈ।
ਸਾਢੇ ਬਾਈ ਨਹੀਂ ਕਿੰਨੇ ਕੇ ਭਰਾ?
ਚਾਹੀਦੇ ਇੱਥੇ ਸਾਈ।
ਓਏ ਕੋਈ ਨਹੀਂ, 22,000 ਪੂਰਾ ਕਰਨ ਦੋ ਤੁਸੀਂ।
ਚੁੱਪ ਰਹੋ। ਉਹ ਤਾਂ 500 ਮੇਰੇ ਨੂੰ ਆਏਗਾ ਇੱਕ।
ਓਏ ਛੱਡ ਤੂੰ ਯਾਰ।
ਨਹੀਂ, ਇੱਕ ਸਾਡਾ ਦੋ ਮੇਰੀ ਵੱਧ ਵਿਕਦੀ ਹੈ।
ਬਾਈ
ਤਿੰਨ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
ਬਾਈ, ਪੰਜ, ਛੇ, ਸੱਤ, ਅੱਠ, ਨੌ, 10।
11, 12, 13, 14, 15, 16, 17, 18, 19, 20।
11, 12, 13, 14, 15, 16, 17, 18, 19, 20, 21।
500 ਹੋਰ ਕੱਢ ਪੂਰਾ, ਬਾਈ ਤਾਂ ਕਰ ਪੂਰਾ।
500 ਸਾਈ ਦੇ ਦਿੱਤਾ ਹੋਇਆ।
ਵਿੱਚੇ ਤਾਂ ਆ ਗਿਆ, ਉਹ ਕੀ ਉਹਨੇ ਲਕੋ ਲਿਆ, ਵਿੱਚੇ ਆ ਗਿਆ, ਵਿੱਚ ਪਾ ਲਿਆ ਫੜ ਕੇ ਮੈਂ।
ਆ ਪਾ ਤਾ ਬਈ, ਵਿੱਚ ਪਹਿਲਾਂ ਹੀ ਪਾਇਆ ਉਹਨੇ, ਪਾ ਕੇ ਫੇਰ ਫੜਿਆ ਪੈਸੇ ਦੇ, ਮੈਂ ਤਾਂ ਵੋਟ ਤੇ ਦੇ ਵਿੱਚ ਪਾਇਆ ਹੈਗਾ ਪੈਸੇ, ਉਹ ਨਹੀਂ ਗੱਲ ਕੋਈ ਦੱਸਣ ਵਾਲੀ ਆਪਣੀ ਤੁਹਾਡੇ ਨਾਲ।
ਸਾਰਿਆਂ ਦੇ ਸਾਹਮਣੇ ਪਾਇਆ ਵਿੱਚ ਅਗਲੇ ਤੋਂ ਲੈ ਕੇ। ਹਾਂ, ਆ ਫੜ ਬਈ।
ਆ ਸਾਡੀ ਕੀ ਹੋਇਆ ਹੁਣ?
ਆ ਕਿੰਨਾ ਗਿਆ? ਸਾਢੇ
ਸਾਢੇ 21 ਹੈ, 500 ਹੋਰ ਦੇ।
ਹਾਂ ਬਜਾਰ ਹਜ਼ਾਰ ਦੇ ਹੋਰ।
ਉਹ
ਲੈ ਆ ਬਸ।
ਕਿੰਨਾ?
ਬਾਈ ਦੀ ਹੋਈ ਹੈ, ਮੇਰੇ ਯਾਦ ਹੈ, ਬਾਈ ਦੀ ਹੋਈ ਹੈ, ਬਾਈ ਦੀ ਹੋਈ ਹੈ।
ਕਿੰਨੇ ਦੀ ਹੋਈ ਤੇਰੀ ਇਹਨਾਂ ਰਾਜੂ?
ਨਾ ਗਲਤ ਨਹੀਂ ਕੰਮ ਕਰਨਾ, ਬਾਈ ਦੀ ਹੋਈ ਹੈ।
ਹਾਂ, ਤੂੰ ਫਿਰ ਕੀ ਯਾਰ ਤੇਰੇ ਕਿੰਨਾ ਹੋਈ?
ਉਹ ਬਾਈ ਦੀ ਹੋਈ ਹੈ।
500 ਦਾ ਸਾਈ ਲੱਗਿਆ ਵਿੱਚ ਪਾ ਲਿਆ।
ਬਾਈ ਵਿੱਚ ਪਾ ਲਿਆ, ਵਿੱਚ ਪਾ ਕੇ ਗਿਣ ਕੇ ਫੇਰ ਇਹਨੇ
ਵੀਰੇ ਵਿੱਚੇ ਪਾਇਆ ਉਹ। ਹਾਂ,
ਗਿਣੀ ਤੇ ਆ ਚੱਕਰ ਕੋ ਕਿੱਡੇ ਕਿੱਡੇ ਹੋਣਾ।
ਪਹਿਲਾਂ ਪਾਇਆ ਰਾਜੂ। ਆ ਲੈ ਗਿਣ ਲੈ ਜਾ, ਗਿਣ ਲਓ।
20 ਵਾਰੀ ਗਿਣ ਲੈ।
ਵਿੱਚ ਪਹਿਲਾਂ ਹੀ ਪਵਾ ਤਾ 500 ਮੈਨੂੰ ਇਹਨੇ।
ਐ ਥੋੜੀ ਗਲਤ ਕੰਮ ਕਰਾਂਗੇ।
ਅਸੀਂ ਉਹ 5000 ਮੈਨੂੰ 1000 ਨਫਾ ਮਿਲੀ ਜਾਂਦਾ ਹੈਗਾ, ਵੱਧ ਵਿਕੀ ਜਾਂਦੀ ਬੱਕਰੀ।
ਹਾਂ, ਤੇਰੇ ਨੇ ਮੁੰਡੇ ਹਵਾ ਆ ਨਫਾ।
ਤੇ ਦੇਣੀ ਤੇ ਦਵਾ ਦਿੰਦਾ, ਬੋਲੋ 1000 ਤੁਹਾਨੂੰ ਦਵਾ ਦਿੰਦਾ ਹੈਗਾ। ਮੈਂ ਇਹਦੇ ਮੂੰਹ ਨੂੰ ਫੜ ਕੇ ਮਗਰ ਰੋਜ਼ ਦਾ ਮਾਲ ਵੇਚਦਾ ਕਰਦਾ ਇੱਕ ਬੱਕਰੀ।